ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਉਸ ਟਾਈਮ ਬੀਜੇਪੀ ਨਾਲ ਸਮਝੌਤਾ ਕਰਿਆ ਤਾ, ਜਦੋਂ ਪੂਰੇ ਦੇਸ਼ 'ਚ ਬੀਜੇਪੀ ਦਾ ਇੱਕ ਐਮਪੀ ਨਹੀਂ ਹੁੰਦਾ ਤਾ, ਸਿਰਫ ਹਿੰਦੂ ਸਿੱਖ ਭਾਈਚਾਰਕ ਸਾਂਝ ਮਜ਼ਬੂਤ ਕਰਨ ਵਾਸਤੇ। ਬਾਦਲ ਸਾਹਿਬ ਨੇ ਹਰ ਵਰਗ ਦਾ ਖਿਆਲ ਰੱਖਿਆ। ਧਾਰਮਿਕ ਸਥਾਨ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਮਹਾਨ ਯਾਦਗਾਰ ਸਾਡੇ ਪੁਆਧ ਚ ਬਣਾਈ, ਖਾਲਸਾ ਹੈਰੀਟੇਜ ਕੰਪਲੈਕਸ ਬਣਾਇਆ, ਭਗਵਾਨ ਵਾਲਮੀਕ ਜੀ ਦਾ ਸਥਾਨ ਰਾਮ ਤੀਰਥ ਸਥਾਨ ਬਣਾਇਆ, ਗੁਰੂ ਰਵਿਦਾਸ ਜੀ ਦਾ ਮਹਾਨ ਸਥਾਨ ਖੁਲਾਰਗੜ੍ਹ ਚ ਬਣਾਇਆ। ਉੱਥੇ ਦੁਰਗਿਆਨਾ ਟੈਂਪਲ ਤੇ ਹਿੰਦੁਸਤਾਨ ਦੀ ਪਹਿਲੀ ਸਰਕਾਰ ਆ ਜਿਸ ਨੇ 200 ਕਰੋੜ ਰੁਪਈਆ ਦੁਰਗਿਆਨਾ ਟੈਂਪਲ ਅੰਮ੍ਰਿਤਸਰ ਤੇ ਲਾਇਆ। ਆਵਾਰਾ ਪਸ਼ੂ ਗਊਆਂ ਕਰਕੇ, ਸਾਂਢਾਂ ਕਰਕੇ ਰੋਜ਼ ਸੜਕ ਦੇ ਉੱਤੇ ਐਕਸੀਡੈਂਟ ਹੁੰਦੇ ਸੀਗੇ, ਕਿਸਾਨਾਂ ਦੀ ਫਸਲਾਂ ਦਾ ਨੁਕਸਾਨ ਹੁੰਦਾ ਤਾ। ਕੱਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆ ਪੂਰੇ ਦੇਸ਼ 'ਚ ਜਿਨ੍ਹਾਂ ਨੇ 20 ਗਊਸ਼ਾਲਾ 25-25 ਏਕੜ ਦੇ ਅੰਦਰ ਪੰਜਾਬ 'ਚ ਸਥਾਪਿਤ ਕਰੀਆਂ ਔਰ ਕਾਊ ਸੈਸ ਲਾ ਕੇ ਉਸ ਦੀ ਸੰਭਾਲ ਦਾ ਇੰਤਜ਼ਾਮ ਵੀ ਕਰਿਆ।